ਪੱਟੀ ਵੀ ਫਿਰਦੇ ਆ ਮੁੰਡੇ, ਕਿਹੜਾ ਆਹ ਵੱਟ ਕੇ ਲਿਆ, ਕਹਿੰਦਾ ਪੱਟੀ ਫਿਰਦੇ ਆ।
ਕਿਸਾਨ ਮਜ਼ਦੂਰ ਆਪਣਾ ਹੱਕ ਲੈਣ ਵਾਸਤੇ ਦਿੱਲੀ ਵੱਲ ਨੂੰ ਰਵਾਨਾ ਹੋ ਚੁੱਕੇ ਨੇ। ਇੱਕ ਵਾਰੀ ਫਿਰ ਦਿੱਲੀ ਨੇ ਭਰਿੰਡਾਂ ਦੇ ਖੱਖਰ ਨੂੰ ਹੱਥ ਪਾ ਲਿਆ। ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ 10 ਦਿਨ ਪਹਿਲਾਂ ਪੁਲਿਸ ਵਾਲਿਆਂ ਨੇ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ। ਜਿੰਨੇ ਵੀ ਦਿੱਲੀ ਨੂੰ ਰਸਤੇ ਜਾਂਦੇ ਨੇ, ਸਾਰੇ ਰਸਤਿਆਂ ਦੇ ਉੱਪਰ ਬੈਰੀਗੇਟ ਨੇ, ਗੁੱਲ ਮੇਖਾਂ ਨੇ ਜਿਹੜੀਆਂ ਕਿ ਉੱਥੇ ਲਾਉਣੀਆਂ ਸ਼ੁਰੂ ਕਰ ਦਿੱਤੇ ਤੇ ਕਿ ਕੋਈ ਵੀ ਟਰੈਕਟਰ, ਟਰਾਲੀ ਜਾਂ ਕੋਈ ਵੀ ਚੀਜ਼ ਅੱਗੇ ਨਾ ਆ ਸਕੇ। ਸੋ ਜਿਸ ਦੇ ਚੱਲਦਿਆਂ ਅੱਜ ਉੱਥੇ ਕਿਸਾਨ ਵੀਰ ਪਹੁੰਚੇ ਨੇ, ਜਵਾਨ ਮੁੰਡੇ ਪਹੁੰਚੇ ਨੇ, ਜਿਨ੍ਹਾਂ ਨੇ ਜਾ ਕੇ ਉਹ ਗੁੱਲ ਮੇਖਾਂ ਨੇ, ਸਰੀਏ ਨੇ, ਉਹ 1 ਮਿੰਟ ਦੇ ਵਿੱਚ ਪੱਟ ਕੇ ਸੁੱਟ ਦਿੱਤੇ। ਉਹ ਕਲਿੱਪ ਤੁਸੀਂ ਅੱਗੇ ਦੇਖੋਗੇ। ਬਾਕੀ ਸਾਰੇ ਭਰਾ ਕਮੈਂਟ ਬਾਕਸ ਦੇ ਵਿੱਚ ਕਿਸਾਨ ਏਕਤਾ ਜਿੰਦਾਬਾਦ ਜ਼ਰੂਰ ਲਿਖਿਓ, ਜੋ ਕਿਸਾਨ ਭਰਾਵਾਂ ਨੂੰ ਸਪੋਰਟ ਕਰਦੇ ਨੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ। ਬਾਕੀ ਤੁਸੀਂ ਅੱਗੇ ਵੀਡੀਓ ਜ਼ਰੂਰ ਦੇਖੋ।
ਆਹ ਲਾਇਆ ਤੇ ਆਹ ਪੱਟੀ ਵੀ ਫਿਰਦੇ ਆ ਮੁੰਡੇ, ਕਿਹੜਾ ਆਹ ਵੱਟ ਕੇ ਲਿਆ, ਕਹਿੰਦਾ ਆਹ ਪੱਟੀ ਫਿਰਦੇ ਆ। ਜਿੰਨੇ ਮਰਜ਼ੀ ਕਿਲੋ ਲਾ ਲਓ, ਇਹ ਟੱਪਣੇ ਤਾਂ ਉਧਰ ਹੀ ਆ। ਠੀਕ ਆ, ਵੱਡੇ ਵੱਡੇ ਟਿੱਬੇ ਚੱਕ ਤੇ ਇੱਕ ਇੱਕ ਗਾਡਰ ਭਰ ਕੇ, ਇਹ ਤਾਂ ਫੇਰ ਵੀ ਕੋਈ ਕੰਮ ਨਹੀਂ ਐ। ਨਹੀਂ ਪਤਾ ਵੀ ਟਰੈਕਟਰ ਨਹਿਰ ਵੀ ਟੱਪ ਜਾਣੇ।